ਇਹਨਾਂ ਵਿੱਚ ਬਿਲਕੁਲ ਵੀ ਪਾਣੀ ਜਿਹੜਾ ਨਹੀਂ ਰਹਿਣਾ ਚਾਹੀਦਾ। ਉਮੀਦ ਹੈ ਕਿ ਤੁਹਾਨੂੰ ਸਾਰਿਆਂ ਨੂੰ ਅਚਾਰ ਦੀ ਰੈਸਪੀ ਜ਼ਰੂਰ ਪਸੰਦ ਆਏਗੀ। ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਇਹ ਵੀਡੀਓ ਤੁਸੀਂ ਸਾਡੇ Facebook page Mister and Missus Sandhu Firozpur ਵਾਲੇ ਉਹਦੇ ਤੇ ਵੀ ਦੇਖ ਸਕਦੇ ਹੋ। ਔਰ ਇਸ ਤਰ੍ਹਾਂ ਆਪਾਂ ਮਿਰਚਾਂ ਸਾਰੀਆਂ ਜਿਹੜੀਆਂ ਇਹਨਾਂ ਨੂੰ ਚੰਗੀ ਤਰ੍ਹਾਂ ਕੱਪੜੇ ਨਾਲ ਪੂੰਝ ਲਿਆ। ਹੁਣ ਆਪਾਂ ਪਹਿਲਾਂ ਬਣਾਉਂਦੇ ਹਾਂ ਇਹਦਾ ਮਸਾਲਾ। ਮਸਾਲਾ ਬਣਾਉਣ ਲਈ ਆਪਾਂ ਫਰਾਈ ਪੈਨ ਰੱਖਿਆ, ਉਹਦੇ ਵਿੱਚ ਆਪਾਂ ਤਿੰਨ ਚਮਚ ਜਿਹੜੇ ਛੋਟੇ ਸੌਂਫ ਦੇ ਪਾਵਾਂਗੇ ਪਹਿਲਾਂ। ਇੱਕ ਚਮਚ ਆਪਾਂ ਪਾਵਾਂਗੇ ਕਾਲੀ ਰਾਈ ਦਾ, ਪੂਰਿਆ ਪੂਰਿਆ ਚਮਚ ਆਪਾਂ ਕਾਲੀ ਰਾਈ ਦਾ ਪਾਵਾਂਗੇ। ਜਿਹੜਾ ਜਿਹੜਾ ਅਚਾਰ ਆਪਣਾ ਬਹੁਤ ਹੀ ਵਧੀਆ ਬਣਦਾ, ਜਿਹੜਾ ਹਾਜ਼ਮੇਦਾਰ ਹੁੰਦਾ। ਹੁਣ ਇੱਕ ਚਮਚ ਆਪਾਂ ਪਾਵਾਂਗੇ ਪੀਲੀ ਰਾਈ ਦਾ। ਜਿਹੜੀ ਪੀਲੀ ਰਾਈ ਤੇ ਕਾਲੀ ਰਾਈ ਦੋਨੋਂ ਆਪਾਂ ਇੱਕ ਇੱਕ ਚਮਚ ਪਾਇਆ। ਹੁਣ ਆਪਾਂ ਪਾਵਾਂਗੇ ਇੱਕ ਚਮਚ ਆਪਾਂ ਜੀਰੇ ਦਾ। ਬਹੁਤ ਜ਼ਿਆਦਾ ਭਰ ਕੇ ਨਹੀਂ ਪਾਉਣਾ, ਥੋੜ੍ਹਾ ਜਿਹਾ ਘੱਟ ਹੀ ਪਾਵਾਂਗੇ ਕਿਉਂਕਿ ਮਿਰਚਾਂ ਆਪਣੀਆਂ ਥੋੜ੍ਹੀਆਂ। ਤੇ ਅੱਧਾ ਚਮਚ ਆਪਾਂ ਪਾਵਾਂਗੇ ਅਜਵਾਇਣ ਦਾ। ਉਹਨਾਂ ਨੂੰ ਆਪਾਂ ਅੱਧਾ ਇੱਕ ਚਮਚ ਤੋਂ ਥੋੜ੍ਹਾ ਜਿਹਾ ਘੱਟ ਆਪਾਂ ਪਾਉਣਾ ਇਹਦੇ ਵਿੱਚ ਮੇਥੀ ਦਾਣਾ, ਕਿਉਂਕਿ ਮੇਥੀ ਦਾਣਾ ਜਦੋਂ ਆਪਾਂ ਨਾਲ ਪੀਸਦੇ ਤਾਂ ਕੌੜਾ ਲੱਗਦਾ। ਜੇ ਆਪਾਂ ਜ਼ਿਆਦਾ ਪਾਵਾਂਗੇ ਤਾਂ ਮਸਾਲੇ ਦਾ ਟੇਸਟ ਆਪਣਾ ਥੋੜ੍ਹਾ ਕੜਵਾਪਨ ਆਏਗਾ। ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੀਡੀਅਮ ਫਲੇਮ 'ਤੇ ਕਰਕੇ ਇਹਨਾਂ ਨੂੰ ਇਹਨਾਂ ਮਸਾਲਿਆਂ ਨੂੰ ਡਰਾਈ ਰੋਸਟ ਕਰਾਂਗੇ, ਕਿਉਂਕਿ ਜਿਹੜੇ ਮਸਾਲੇ ਜਾਂ ਮਿਰਚਾਂ ਇਹਨਾਂ ਦੇ ਵਿੱਚ ਬਿਲਕੁਲ ਵੀ ਨਮੀ ਨਹੀਂ ਹੋਣੀ ਚਾਹੀਦੀ, ਨਹੀਂ ਤਾਂ ਆਪਣਾ ਅਚਾਰ ਬਹੁਤ ਜਲਦੀ ਖਰਾਬ ਹੋ ਜਾਂਦਾ। ਵੈਸੇ ਵੀ ਜਿਹੜਾ ਮੋਟੀਆਂ ਮਿਰਚਾਂ ਦਾ ਅਚਾਰ ਹੈ, ਇਸ ਤਰ੍ਹਾਂ ਬਹੁਤ ਟੇਸਟੀ ਬਣਦਾ ਅਤੇ ਬਹੁਤ ਟੇਸਟੀ ਲੱਗਦਾ, ਕਿਉਂਕਿ ਮਿਰਚਾਂ ਕੌੜੀਆਂ ਨਹੀਂ ਹੁੰਦੀਆਂ। ਜਿਹੜੇ ਮਿਰਚਾਂ ਖਾਣ ਦੇ ਸ਼ੌਕੀਨ ਆ, ਉਹਨੂੰ ਇਹ ਅਚਾਰ ਬਹੁਤ ਟੇਸਟੀ ਲੱਗਦਾ। ਅੱਗੇ ਨਾਲ ਆਪਾਂ ਨੂੰ ਕੌੜਾਪਨ ਜ਼ਿਆਦਾ ਨਹੀਂ ਹੁੰਦਾ, ਇਹਨੂੰ ਹਰ ਕੋਈ ਖਾ ਸਕਦਾ, ਬੱਚੇ ਵੀ ਖਾ ਸਕਦੇ ਆ। ਇਸ ਤਰੀਕੇ ਨਾਲ ਬਣਿਆ ਅਚਾਰ ਬਹੁਤ ਹਾਜ਼ਮੇਦਾਰ ਹੁੰਦਾ। ਜਿਸ ਤਰੀਕੇ ਨਾਲ ਆਪਾਂ ਮਿਰਚਾਂ ਨੂੰ ਵਿੱਚੋਂ ਕੱਟ ਲਾ ਲਾਂਗੇ। ਮਸਾਲਾ ਆਪਾਂ ਠੰਡਾ ਹੋਣ ਲਈ ਰੱਖ ਦਿੱਤਾ। ਦੋ ਤੋਂ ਤਿੰਨ ਮਿੰਟ ਲਈ ਆਪਾਂ ਮਸਾਲਾ ਭੁੰਨਣਾ। ਇਸ ਤਰੀਕੇ ਨਾਲ ਆਪਾਂ ਸਾਰੀਆਂ ਮਿਰਚਾਂ ਦੇ ਵਿੱਚ ਮਿਰਚਾਂ ਦੇ ਬੀਜ ਹੋਣ ਤਾਂ ਤੁਸੀਂ ਬੀਜ ਕੱਢ ਸਕਦੇ ਹੋ, ਪਰ ਇਹਨਾਂ ਮਿਰਚਾਂ ਦੇ ਵਿੱਚ ਇੰਨੇ ਬੀਜ ਨਹੀਂ ਹੈਗੇ, ਬਿਲਕੁਲ ਹਲਕੇ ਜਿਹੇ ਮਾੜੇ ਮੋਟੇ, ਉਹ ਆਪਾਂ ਵਿੱਚ ਹੀ ਰਹਿਣ ਦਿੱਤੇ ਆ। ਇਸ ਤਰੀਕੇ ਨਾਲ ਸਾਰੀਆਂ ਨੂੰ ਵਿੱਚੋਂ ਆਪਾਂ ਜਿਸ ਤਰ੍ਹਾਂ ਆਪਾਂ ਕਰੇਲਿਆਂ ਨੂੰ ਕੱਟ ਲਾਉਂਦੇ, ਉਸ ਤਰੀਕੇ ਨਾਲ ਆਪਾਂ ਇਹਨੂੰ ਕੱਟ ਲਾ ਲਾਂਗੇ, ਕਿਉਂਕਿ ਜੇ ਇਹਨੂੰ ਆਪਾਂ ਦੋਨਾਂ ਸਾਈਡਾਂ ਤੋਂ ਕੱਟ ਦਾਂਗੇ ਤਾਂ ਫਿਰ ਇਹ 'ਚ ਮਸਾਲਾ ਨਹੀਂ ਭਰਿਆ ਜਾਂਦਾ। ਆਪਾਂ ਇਸ ਤਰੀਕੇ ਨਾਲ ਇਹਨਾਂ ਨੂੰ ਕੱਟ ਲਾਵਾਂਗੇ। ਸਾਰੀਆਂ ਮਿਰਚਾਂ ਆਪਾਂ ਹੁਣ ਇਹਨਾਂ ਨੇ ਕੱਟ ਲਈਆਂ। ਹੁਣ ਆਪਾਂ ਮਸਾਲਾ ਆਪਣਾ ਠੰਡਾ ਹੋ ਗਿਆ, ਹੁਣ ਆਪਾਂ ਪੀਸਦੇ ਹਾਂ। ਇਹਨੂੰ ਆਪਾਂ ਮਿਕਸੀ ਦੇ ਜੱਗ 'ਚ ਪਾਉਣੇ। ਨਾਲ ਹੀ ਆਪਾਂ ਇੱਕ ਚਮਚ ਜਿਹੜਾ ਇਹਦੇ ਵਿੱਚ ਧਨੀਆ ਪਾਊਡਰ ਵੀ ਪਾਇਆ, ਕਿਉਂਕਿ ਪਹਿਲਾਂ ਆਪਾਂ ਨੂੰ ਪਾਉਣ ਦਾ ਚੇਤਾ ਭੁੱਲ ਗਿਆ ਸੀ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਕੇ ਉਹਨੂੰ ਗ੍ਰਾਈਂਡ ਕਰ ਲਿਆ। ਲਓ ਜੀ, ਮਸਾਲਾ ਇਸ ਤਰ੍ਹਾਂ ਆਪਾਂ ਦਰਦਰਾ ਜਿਹਾ ਪੀਸ ਲੈਣਾ। ਫਿਰ ਆਪਾਂ ਇੱਕ ਬਾਉਲ ਦੇ ਵਿੱਚ ਪਾਉਣੇ।
ਵੀਡੀਓ ਤੇ ਤੁਸੀਂ ਐਂਡ ਤੱਕ ਬਣੇ ਰਹੋਗੇ ਤਾਂ ਤੁਹਾਨੂੰ ਸਾਰੀ ਸਮਝ ਲੱਗੇਗੀ ਕਿ ਆਪਾਂ ਕਿਵੇਂ ਬਣਾਇਆ ਅਚਾਰ। ਇੱਕ ਇੱਕ ਸਟੈਪ ਨੂੰ ਫੋਲੋ ਜ਼ਰੂਰ ਕਰਨਾ ਤੁਸੀਂ ਤੇ ਫਿਰ ਸੌਖੇ ਤਰੀਕੇ ਨਾਲ ਤੁਸੀਂ ਅਚਾਰ ਬਣਾ ਸਕਦੇ ਹੋ। ਇਹਦੇ ਵਿੱਚ ਆਪਾਂ ਪਾਵਾਂਗੇ ਇੱਕ ਚਮਚ ਭਰ ਕੇ, ਤਕਰੀਬਨ ਡੇਢ ਕੁ ਚਮਚ ਦੇ ਕਰੀਬ ਇਹਦੇ ਵਿੱਚ ਆਪਾਂ ਚਿੱਟਾ ਨਮਕ ਪਾਵਾਂਗੇ ਤੇ ਅੱਧਾ ਚਮਚ ਆਪਾਂ ਜਿਹੜਾ ਕਾਲੇ ਨਮਕ ਦਾ ਪਾਵਾਂਗੇ। ਅੱਧਾ ਕੁ ਚਮਚ ਆਪਾਂ ਕਾਲਾ ਨਮਕ ਪਾਇਆ। ਇਹਦੇ ਨਾਲ ਜਿਹੜਾ ਆਪਣੇ ਅਚਾਰ ਦਾ ਟੇਸਟ ਬਹੁਤ ਵਧੀਆ ਆਉਂਦਾ। ਇੱਕ ਚਮਚ ਤੁਸੀਂ ਅਮਚੂਰ ਪਾਊਡਰ ਜਾਂ ਚਾਟ ਮਸਾਲਾ ਕੋਈ ਵੀ ਪਾ ਸਕਦੇ ਹੋ। ਆਪਾਂ ਅਮਚੂਰ ਪਾਊਡਰ ਪਾਇਆ, ਜੋ ਵੀ ਤੁਹਾਡੇ ਕੋਲ ਅਵੇਲੇਬਲ ਹੋਵੇ ਉਹਨੂੰ ਤੁਸੀਂ ਇਹਨੂੰ ਪਾ ਸਕਦੇ ਹੋ। ਅੱਧਾ ਚਮਚ ਆਪਾਂ ਪਾਈ ਲਾਲ ਮਿਰਚ, ਕਿਉਂਕਿ ਮਿਰਚ ਜ਼ਿਆਦਾ ਤਿੱਖੀ ਨਹੀਂ ਹੁੰਦੀ, ਇਸ ਕਰਕੇ ਮਿਰਚ। ਇੱਕ ਚਮਚ ਆਪਾਂ ਕਸ਼ਮੀਰੀ ਲਾਲ ਮਿਰਚ ਦਾ ਪਾਇਆ, ਕਿ ਮਿਰਚ ਪਾਉਣੀ ਇਹਦੇ ਵਿੱਚ ਜ਼ਰੂਰੀ ਹੁੰਦੀ, ਇਹਦਾ ਥੋੜ੍ਹਾ ਟੇਸਟ ਵਧੀਆ ਆਉਂਦਾ। ਇੱਕ ਚਮਚ ਆਪਾਂ ਹਲਦੀ ਦਾ ਪਾਵਾਂਗੇ। ਤੇ ਸਾਰੇ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਜੇ ਮਿਰਚਾਂ ਆਪਣੀਆਂ ਕੌੜੀਆਂ ਹੋਣ ਤਾਂ ਫਿਰ ਆਪਾਂ ਨੂੰ ਲਾਲ ਮਿਰਚ ਪਾਉਣ ਦੀ ਲੋੜ ਨਹੀਂ ਹੈਗੀ, ਪਰ ਮਿਰਚ ਆਪਣੀ ਇੰਨੀ ਜ਼ਿਆਦਾ ਕੌੜੀ ਨਹੀਂ ਹੁੰਦੀ। ਇਹ ਵਾਲੀ ਜਿਹੜੀ ਮੋਟੀ ਮਿਰਚ ਹੁੰਦੀ ਹੈ ਕੌੜੀ ਨਹੀਂ ਹੁੰਦੀ। ਇਹਦਾ ਫਿਰ ਟੇਸਟ ਵਧੀਆ ਬਣਾਉਣ ਵਾਸਤੇ ਆਪਾਂ ਅੱਧਾ ਕੁ ਚਮਚ ਜਿਹੜਾ ਲਾਲ ਮਿਰਚ ਦਾ ਵਿੱਚ ਪਾਇਆ। ਇਹਨੂੰ ਆਪਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਮਸਾਲੇ ਨੂੰ। ਕਈ ਵਾਰ ਕਾਲੇ ਨਮਕ ਦੀਆਂ ਜਿਹੜੀਆਂ ਗੰਢਾਂ ਜਿਹੀਆਂ ਹੁੰਦੀਆਂ ਨਾ, ਸਾਰੀਆਂ ਗੰਢਾਂ ਨੂੰ ਆਪਾਂ ਚੰਗੀ ਤਰ੍ਹਾਂ ਕ੍ਰਸ਼ ਕਰ ਲੈਣਾ। ਲਓ ਜੀ, ਹੁਣ ਇਹਦੇ ਵਿੱਚ ਪਾਉਣੇ ਆਪਾਂ ਤੇਲ। ਆਪਾਂ ਤੇਲ ਸਰ੍ਹੋਂ ਦਾ ਗਰਮ ਕਰਕੇ ਠੰਡਾ ਕੀਤਾ ਹੋਇਆ ਪਹਿਲਾਂ, ਧੂੰਆਂ ਨਿਕਲਣ ਤੱਕ ਆਪਾਂ ਤੇਲ ਗਰਮ ਕਰਕੇ ਉਹਨੂੰ ਠੰਡਾ ਕਰ ਲਿਆ। ਅੱਧੀ ਕੜਛੀ ਆਪਾਂ ਇਹਦੇ ਵਿੱਚ ਤੇਲ ਦੀ ਪਾਵਾਂਗੇ ਤੇ ਅੱਧੀ ਕੜਛੀ ਆਪਾਂ ਇਹਦੇ ਵਿੱਚ ਵਾਈਟ ਵਿਨੇਗਰ ਜਿਹੜਾ ਹੁੰਦਾ ਚਿੱਟਾ ਸਿਰਕਾ, ਉਹਦੀ ਪਾਵਾਂਗੇ। ਜਿਹੜਾ ਸਿਰਕਾ ਆਪਣੇ ਤੇ ਆਪਣੇ ਲਈ ਅਚਾਰ ਨੂੰ ਖਰਾਬ ਹੋਣ ਤੋਂ ਵੀ ਬਚਾਉਂਦਾ ਤੇ ਕਹਿੰਦਾ ਟੇਸਟ ਜਿਹੜਾ ਮਿਰਚਾਂ ਦੇ ਅਚਾਰ ਵਿੱਚ ਬਹੁਤ ਹੀ ਵਧੀਆ ਆਉਂਦਾ ਹੈਗਾ। ਤੁਸੀਂ ਕੋਈ ਵੀ ਸਿਰਕਾ ਤੁਹਾਡੇ ਕੋਲ ਹੋਵੇ, ਐਪਲ ਸਿਰਕਾ ਵੀ ਪਾ ਸਕਦੇ ਹੋ ਜਾਂ ਵਾਈਟ ਸਿਰਕਾ, ਜਿਹੜਾ ਵੀ ਸਿਰਕਾ ਤੁਹਾਡੇ ਕੋਲ ਹੈਗਾ ਪਾ ਸਕਦੇ। ਆਪਾਂ ਵਾਈਟ ਵਾਲਾ ਸਿਰਕਾ ਜਿਹੜਾ ਪਾ ਕੇ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਲਓ ਜੀ, ਮਸਾਲਾ ਆਪਣਾ ਮਿਕਸ ਹੋ ਗਿਆ। ਹੁਣ ਆਪਾਂ ਪਾਉਣ ਲੱਗੇ ਹਾਂ ਮਿਰਚਾਂ ਨੂੰ। ਮਿਰਚਾਂ ਨੂੰ ਆਪਾਂ ਵਿੱਚ ਭਰਾਂਗੇ ਹੱਥ ਨਾਲ। ਜਿਹੜੀ ਮਿਰਚ ਬਹੁਤ ਵਧੀਆ ਭਰੀ ਜਾਂਦੀ ਹੈ, ਚਮਚ ਨਾਲ ਇੰਨਾ ਵਧੀਆ ਨਹੀਂ ਭਰਿਆ ਜਾਂਦਾ। ਮਸਾਲਾ ਤੁਸੀਂ ਆਪਣੇ ਹਿਸਾਬ ਨਾਲ ਇਹਦੇ ਵਿੱਚ ਪਾ ਸਕਦੇ ਹੋ। ਜੇ ਤੁਸੀਂ ਪੂਰੀਆਂ ਜ਼ਿਆਦਾ ਫੁੱਲ ਭਰਨੀਆਂ ਹੋਣ ਤਾਂ ਫਿਰ ਤੁਸੀਂ ਮਸਾਲਾ ਜ਼ਿਆਦਾ ਵੀ ਬਣਾ ਸਕਦੇ ਹੋ, ਉਹਦੀ ਕੁਆਂਟਿਟੀ ਜਿਹੜੀ ਮਸਾਲੇ ਦੀ ਵਧਾ ਸਕਦੇ ਹੋ। ਤੇ ਇਸ ਤਰੀਕੇ ਨਾਲ ਬਣਿਆ, ਬਹੁਤ ਜ਼ਿਆਦਾ ਮਸਾਲਾ ਨਹੀਂ ਪਾਇਆ ਹੈਗਾ ਵਿੱਚ। ਆਪਾਂ ਸਬਜ਼ੀ ਦਾ ਮਸਾਲਾ ਪਾ ਕੇ ਇਹਨਾਂ ਨੂੰ ਭਰਿਆ ਮਿਰਚਾਂ ਨੂੰ, ਕਿਉਂਕਿ ਫਿਰ ਖਾਣ ਵਿੱਚ ਵੀ ਸੌਖੇ ਰਹਿੰਦੇ। ਜ਼ਿਆਦਾ ਮਸਾਲਾ ਭਰਿਆ ਹੋਵੇ ਤਾਂ ਫਿਰ ਜ਼ਿਆਦਾ ਮਸਾਲਾ ਮਸਾਲਾ ਹੋ ਜਾਂਦਾ। ਜੇ ਤੁਹਾਨੂੰ ਜ਼ਿਆਦਾ ਮਸਾਲਾ ਪਸੰਦ ਆ ਤਾਂ ਤੁਸੀਂ ਜ਼ਿਆਦਾ ਵੀ ਭਰ ਸਕਦੇ ਹੋ। ਆਪਾਂ ਇਹਨਾਂ ਨੂੰ ਬਹੁਤ ਜ਼ਿਆਦਾ ਵੀ ਨਹੀਂ ਭਰਿਆ ਤੇ ਬਹੁਤ ਘੱਟ ਵੀ ਨਹੀਂ ਭਰਿਆ, ਮੀਡੀਅਮ ਜਿਹਾ ਆਪਾਂ ਇਹਨਾਂ ਦੇ ਵਿੱਚ ਮਸਾਲਾ ਭਰਿਆ। ਚੰਗੀ ਤਰ੍ਹਾਂ ਸਾਰੀ ਮਿਰਚ ਦੇ ਵਿੱਚ ਤੁਸੀਂ ਮਸਾਲਾ ਭਰ ਲੈਣਾ।
ਇਸ ਤਰੀਕੇ ਨਾਲ ਇੱਕ ਇੱਕ ਕਰਕੇ ਆਪਾਂ ਸਾਰੀਆਂ ਮਿਰਚਾਂ ਜਿਹੜੀਆਂ ਉਹਨਾਂ ਨੂੰ ਭਰਦੇ ਜਾਵਾਂਗੇ। ਤੇ ਐਂਡ ਤੱਕ ਜ਼ਰੂਰ ਬਣੇ ਰਹਿਣਾ ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਆਪਾਂ ਸਟੈਪ ਬਾਈ ਸਟੈਪ ਉਹਨਾਂ ਨੂੰ ਆਪਾਂ ਕਿਵੇਂ ਅਚਾਰ ਨੂੰ ਬਣਾਇਆ। ਇੱਕ ਵੀ ਸਟੈਪ ਮਿਸ ਹੋ ਜਾਂਦਾ ਤੇ ਆਪਣਾ ਅਚਾਰ ਜਿਹੜਾ ਓਨਾ ਵਧੀਆ ਨਹੀਂ ਬਣਦਾ ਗਾ। ਲਓ ਜੀ, ਮਿਰਚਾਂ ਆਪਣੀਆਂ ਸਾਰੀਆਂ ਭਰੀਆਂ ਗਈਆਂ। ਹੁਣ ਆਪਾਂ ਲਵਾਂਗੇ ਇੱਕ ਕੱਚ ਦਾ ਜੱਗ, ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਤੇਲ ਪਾ ਕੇ ਉਹਨੂੰ ਸਾਰੇ ਪਾਸੇ ਆਪਾਂ ਇਹਨੂੰ ਹਿਲਾ ਕੇ ਇਹਨੂੰ ਗਰੀਸ ਕਰ ਲਾਂਗੇ। ਜਿਹੜਾ ਕਿ ਜਾਰ ਆਪਣਾ ਬਿਲਕੁਲ ਸੁੱਕਿਆ ਹੋਣਾ ਚਾਹੀਦਾ, ਇਹਨੂੰ ਇੱਕ ਦਿਨ ਦੀ ਧੁੱਪ ਜ਼ਰੂਰ ਲਵਾ ਲੈਣਾ, ਗਰਮ ਪਾਣੀ ਨਾਲ ਧੋ ਕੇ, ਚੰਗੀ ਤਰ੍ਹਾਂ ਧੋ ਕੇ ਇਹਨੂੰ ਚੰਗੀ ਤਰ੍ਹਾਂ ਸੁਕਾ ਲੈਣਾ। ਲਓ ਜੀ, ਹੁਣ ਆਪਾਂ ਮਿਰਚਾਂ ਦੇ ਵਿੱਚ ਪਾ ਦਿੰਨੇ ਹਾਂ ਸਾਰੀਆਂ। ਆਪਾਂ ਦੋ ਤੋਂ ਤਿੰਨ ਕੜਛੀਆਂ ਤੇਲ ਦੀਆਂ ਗਰਮ ਕਰਕੇ ਰੱਖੀਆਂ ਹੋਈਆਂ, ਗਰਮ ਕਰਕੇ ਠੰਡਾ ਕੀਤਾ ਹੋਇਆ ਬਿਲਕੁਲ, ਕਿਉਂਕਿ ਗਰਮ ਨਹੀਂ ਰਹਿਣਾ ਚਾਹੀਦਾ ਤੇਲ। ਇਸ ਤਰੀਕੇ ਨਾਲ ਸਾਰੀਆਂ ਮਿਰਚਾਂ ਆਪਾਂ ਜਿਹੜੀਆਂ ਜਾਰ ਦੇ ਵਿੱਚ ਪਾ ਦਿੱਤੀਆਂ। ਹੁਣ ਆਪਾਂ ਤੇਲ ਜਿਹੜਾ ਉੱਤੋਂ ਦੋ ਕੁ ਕੜਛੀਆਂ ਤੇਲ ਦੀਆਂ ਜਿਹੜੀਆਂ ਆਪਾਂ ਜਿਹੜੇ ਮਸਾਲੇ 'ਚ ਆਪਾਂ ਡੋਂਗੇ 'ਚ ਮਸਾਲਾ ਬਣਾਇਆ ਸੀ, ਉਹਦੇ 'ਚ ਥੋੜ੍ਹਾ ਜਿਹਾ ਮਸਾਲਾ ਬਚਿਆ, ਉਹਦੇ ਵਿੱਚ ਤੇਲ ਪਾ ਕੇ ਆਪਾਂ ਸਾਰਾ ਤੇਲ ਇਹਦੇ ਵਿੱਚ ਪਾ ਦੇਣਾ ਜਾਰ ਦੇ ਵਿੱਚ। ਲਓ ਜੀ, ਇਸ ਅਚਾਰ ਨੂੰ ਆਪਾਂ ਇੱਕ ਦੋ ਦਿਨ ਧੁੱਪ ਵਿੱਚ ਰੱਖਾਂਗੇ ਤੇ ਅਚਾਰ ਆਪਣਾ ਰੈਡੀ ਹੈ। ਤੁਸੀਂ ਨਾ ਵੀ ਧੁੱਪ ਵਿੱਚ ਰੱਖਣਾ ਚਾਹੋ ਤਾਂ ਵੈਸੇ ਵੀ ਖਾਣ ਲਈ ਬਹੁਤ ਜਲਦੀ ਰੈਡੀ ਹੋ ਜਾਂਦੀ ਹੈ, ਪਰ ਧੁੱਪ ਵਿੱਚ ਰੱਖਿਆ ਅਚਾਰ ਥੋੜ੍ਹਾ ਜਿਹਾ ਸੌਫਟ ਹੋ ਜਾਂਦੀਆਂ ਮਿਰਚਾਂ ਬਹੁਤ ਜਲਦੀ। ਲਓ ਜੀ, ਮਿਲਦੇ ਆਪਾਂ ਕਿਸੇ ਹੋਰ ਆਉਣ ਵਾਲੀ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਟੇਕ ਕੇਅਰ, thank you.